ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਉਹ 40 ਮੁਕਤੇ, ਜਿਨ੍ਹਾਂ ਨੇ ਖਿਦਰਾਣੇ ਦੀ ਢਾਬ, ਜਿਹਨੂੰ ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ, ਉਸ ਸਥਾਨ ਉੱਤੇ ਜਿਹੜੇ ਕੋਈ ਸਿੱਖ ਬੇਦਾਵਾ ਲਿਖ ਕੇ ਦੇ ਗਏ ਸਨ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਮਾਝੇ ਦੇ ਮਝੈਲ ਸਿੰਘ ਭਾਈ ਮਹਾਂ ਸਿੰਘ ਜੀ, ਮਾਈ ਭਾਗ ਕੌਰ ਜੀ, ਇਹਨਾਂ ਗੁਰੂ ਕੇ ਸਿੱਖਾਂ ਨੇ ਮੁਕਤਸਰ ਸਾਹਿਬ ਜਾ ਕੇ ਵਜੀਦ ਖਾਂ ਦੀਆਂ ਫੌਜਾਂ ਨੂੰ ਭਾਜੜਾਂ ਪਾਈਆਂ। ਵਜੀਦ ਖਾਂ ਇਹ ਆਖਰੀ ਜੰਗ ਵਿੱਚ ਹਾਰ ਗਿਆ ਤੇ ਭਾਈ ਮਹਾਂ ਸਿੰਘ ਜੀ ਨੂੰ ਆਖਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ? ਉਹਨਾਂ ਆਖਿਆ, ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ, ਜੇ ਤਰੁੱਠੇ ਹੋ ਤੇ ਆਹ ਬੇਦਾਵਾ ਜਿਹੜਾ ਆਪ ਜੀ ਨੂੰ ਦੇ ਕੇ ਗਏ ਸਨ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਜੀ, ਜੀ। ਮਹਾਰਾਜ ਕਿਰਪਾ ਕਰੋ, ਇਹ ਬੇਦਾਵੇ ਵਾਲਾ ਕਾਗਜ਼ ਪਾੜ ਦਿਓ। ਜੀ। ਗੁਰੂ ਸਾਹਿਬ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਕੱਢ ਕੇ ਉਹਨੂੰ ਹਵਾ 'ਚ ਹਿਲਾ ਕੇ ਉਹਦੇ ਟੁਕੜੇ ਟੁਕੜੇ ਕਰਕੇ ਖਿਲਾਰ ਦਿੱਤਾ ਤੇ ਆਖਿਆ, ਧੰਨ ਖਾਲਸਾ, ਧੰਨ ਤੇਰੀ ਸਿੱਖੀ। ਇਹ ਮਹਾਰਾਜ ਜੀ ਨੇ ਬਚਨ ਕੀਤੇ, ਟੂਟੀ ਗੰਢਨਹਾਰ ਗੋਪਾਲ, ਉਹ ਹੈ ਤੇ ਅਕਾਲ ਪੁਰਖ ਪਰਮਾਤਮਾ, ਪਰ ਭਾਈ ਮਹਾਂ ਸਿੰਘਾ, ਤੂੰ ਵੀ ਮਦਦਗਾਰ ਬਣਿਆ। ਜਿਵੇਂ ਮਾਲਵੇ ਦੀ ਸਿੱਖੀ ਨੂੰ ਭਾਈ ਦਾਨ ਸਿੰਘ ਜੀ ਨੇ ਰੱਖਿਆ, ਉਹਨੇ ਆਖਿਆ ਸੀ ਮੈਨੂੰ ਤਨਖਾਹਾਂ ਨਹੀਂ, ਗੁਰੂ ਦੀ ਸਿੱਖੀ ਚਾਹੀਦੀ ਆ। ਤਿਵੇਂ ਭਾਈ ਮਹਾਂ ਸਿੰਘ ਜੀ, ਤੁਸੀਂ ਬਹੁਤ ਵੱਡੀ ਸਿੱਖੀ ਦੀ ਕਮਾਈ ਕੀਤੀ ਆ। ਟੁੱਟੇ ਹੋਏ ਭਰਾਵਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜ ਦਿੱਤਾ। ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉੱਥੇ ਜਿਹੜੇ ਬੇਦਾਵਾ ਲਿਖ ਕੇ ਦੇ ਗਏ ਸਨ, ਉਹਨਾਂ ਦੀ ਟੁੱਟੀ ਗੰਢੀ ਉਹਨਾਂ ਨੂੰ ਆਪਣੇ ਨਾਲ ਜੋੜ ਲਿਆ। ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਟੁੱਟੀ ਗੰਢੀ ਦਸ਼ਮੇਸ਼ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕਰਕੇ ਆਖਿਆ, ਇਹ ਮੇਰਾ 5000 ਆ, ਇਹ ਮੇਰਾ 10,000 ਆ, ਇਹ ਮੇਰਾ 20,000 ਆ। ਇਹ ਬਖਸ਼ਿਸ਼ਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮੁਕਤਸਰ ਸਾਹਿਬ ਦੀ ਧਰਤੀ ਨੂੰ ਭਾਗ ਲਾਏ ਤੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ। ਉਹਨਾਂ 40 ਮੁਕਤਿਆਂ ਦੀ ਸ਼ਹੀਦੀ ਯਾਦ ਨੂੰ ਮੁੱਖ ਰੱਖਦਿਆਂ ਤਰਨਤਾਰਨ ਦੇ ਨਜ਼ਦੀਕ ਪਿੰਡ ਕੱਕਾ ਕੰਡਿਆਲਾ ਵਿਖੇ ਸਾਰੇ ਨਗਰ ਦੀ ਸੰਗਤ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾ ਕੇ ਤੇ ਸਾਰੇ ਨਗਰ ਦੀ ਪਰਿਕਰਮਾ ਕੀਤੀ ਜਾਂਦੀ ਹੈ। ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹ ਮੈਸੇਜ, ਇਹ ਸੁਨੇਹਾ ਕਿ ਭਾਈ ਉਹ ਤੇ 40 ਸਿੰਘ ਮੁਕਤ ਹੋ ਗਏ ਤੇ ਅਸੀਂ ਵੀ ਕਿਤੇ ਗੁਰੂ ਮਹਾਰਾਜ ਜੀ ਦੀ ਰਹਿਤ ਮਰਿਆਦਾ ਤੋਂ ਪਾਸੇ ਜਾ ਕੇ ਕਿਤੇ ਅਸੀਂ ਬੇਦਾਵਾ ਤੇ ਨਹੀਂ ਦਿੱਤਾ। ਜੀ। ਤੋ ਇਹ ਅੱਜ ਵੱਡੀ ਗਿਣਤੀ ਵਿੱਚ ਤੇ ਪਿੰਡ ਦੇ ਨੌਜਵਾਨ ਤੇ ਸਾਰੀਆਂ ਸੰਗਤਾਂ ਇਕੱਤਰ ਹੋਈਆਂ। ਇੱਕ ਛੋਟੇ ਬੱਚੇ ਨੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਉਹਨੇ ਸੱਜ ਕੇ ਦਰਸਾਇਆ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਿੱਖੀ ਪਿਆਰੀ ਆ। 40 ਮੁਕਤਿਆਂ ਦੇ ਚਰਨਾਂ ਦੇ ਨਾਲ ਪਿਆਰ ਕਰਦੇ ਆ। ਜਿਹੜੇ ਬੱਚੇ ਆ, ਨੌਜਵਾਨ ਕੇਸ ਰੱਖ ਰਹੇ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਪ੍ਰਣ ਕਰ ਰਹੇ ਆ, ਲੰਗਰ ਲਾ ਕੇ ਸਾਰੀ ਸੰਗਤ ਮਾਈ ਭਾਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਉਹਨਾਂ ਦੇ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਸੰਗਤਾਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਇਹ ਦਸਵੇਂ ਪਾਤਸ਼ਾਹ ਜੀ ਦੀ ਬਹੁਤ ਵੱਡੀ ਬਖਸ਼ਿਸ਼ ਆ।
ਭਾਈ ਮਹਾਂ ਸਿੰਘ ਜੀ, ਮਾਈ ਭਾਗ ਕੌਰ ਜੀ ਝਬਾਲ, ਜਿਹੜੀ ਸਾਡੀਆਂ ਮਾਈਆਂ ਬੀਬੀਆਂ ਨੂੰ ਪ੍ਰੇਰਨਾ ਕਰਕੇ ਸਾਡੇ ਭਰਾਵਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜਿਆ। ਅੱਜ ਸਾਰਾ ਦਿਨ ਉਹਨਾਂ ਦਾ ਇਤਿਹਾਸ ਪਿੰਡ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਰੀ ਸੰਗਤ ਨੂੰ ਸੁਣਾਇਆ ਗਿਆ। ਨਾਲ ਨਾਲ ਗੁਰੂ ਕੇ ਲੰਗਰ ਵੀ ਚਲਾਏ ਗਏ ਤੇ ਸਾਰੇ ਪਿੰਡ ਦੀ ਸੰਗਤ, ਜਿੰਨੀ ਵੀ ਪਿੰਡ ਦੀ ਸੰਗਤ ਆ, ਕਿਉਂਕਿ ਇੱਥੇ ਕਾਫੀ ਈਸਾਈ ਭਾਈਚਾਰਾ ਵੀ ਆ, ਉਹ ਵੀ ਨਾਲ ਸ਼ਾਮਲ ਹੋ ਕੇ ਉਹਨਾਂ ਸਾਰਿਆਂ ਨੇ ਵੀ ਸੰਗਤ ਦੀ ਸੇਵਾ ਕੀਤੀ ਆ, ਸੰਗਤ ਨੂੰ ਜੀ ਆਇਆਂ ਆਖਿਆ। ਤੋ ਜਿੰਨੇ ਵੀ ਗੁਰਦੁਆਰੇ ਸਾਹਿਬਾਨ, ਧੜੇਬੰਦੀਆਂ ਖਤਮ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਤਿਹਾਸ ਨਾਲ ਸੰਗਤ ਤੇ ਨੌਜਵਾਨ ਮਾਈ ਭਾਈ ਜੁੜੇ ਆ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਹੀ ਉਹਨਾਂ ਨੇ ਸੇਵਾ ਲਈ ਆ। ਮਹਾਰਾਜ ਜੀ ਨੂੰ ਆਖਿਆ ਸੀ ਮਹਾਂ ਸਿੰਘ ਜੀ ਨੇ, ਪਾੜ ਦੇ ਦਾਤਾ ਬੇਦਾਵਾ ਪਾੜ ਦੇ, ਨਿਦਾਨ ਸਾਂ ਇਨਸਾਨ ਸਾਂ, ਨਾ ਤੇਰੇ ਵਾਂਗੂ ਪ੍ਰੀਤਮਾ ਬਲਵਾਨ ਸਾਂ। ਭੁੱਲਾਂ ਕਰਾਵੇਂ ਆਪ ਵੀ, ਬਖਸ਼ਾਵਦਾ ਵੀ ਆਪ ਏ, ਵਾਹ ਵਾਹ ਅਨੂਠਾ ਬਾਪ ਏ, ਵਾਹ ਵਾਹ ਅਨੋਖਾ ਬਾਪ ਏ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਵੇਂ 40 ਮੁਕਤਿਆਂ ਨੂੰ ਆਪਣੇ ਲੜ ਲਾਇਆ, ਜਨਮ ਮਰਨ ਤੋਂ ਰਹਿਤ ਹੋ ਗਏ, ਬੰਧਨਾਂ ਤੋਂ ਆਜ਼ਾਦ ਹੋ ਗਏ। ਅੱਜ ਉਹਨਾਂ ਦੇ ਇਹ ਸ਼ਹੀਦੀ ਦਿਹਾੜੇ ਮਨਾ ਕੇ ਤੇ ਗੁਰੂ ਕੀਆਂ ਸਿੱਖ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਧੀਆਂ ਤੇ ਪੁੱਤਰ ਸੱਜ ਰਹੇ ਆ। ਇਹ ਗੁਰੂ ਸਾਹਿਬ ਜੀ ਦੀ ਵੱਡੀ ਬਖਸ਼ਿਸ਼ ਆ। ਸਾਰੇ ਨਗਰ ਤੋਂ ਮਹਾਰਾਜ ਜੀ ਨੇ ਆਪ ਇਹ ਸੇਵਾ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਉਹ 40 ਮੁਕਤੇ, ਜਿਨ੍ਹਾਂ ਨੇ ਖਿਦਰਾਣੇ ਦੀ ਢਾਬ, ਜਿਹਨੂੰ ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ, ਉਸ ਸਥਾਨ ਉੱਤੇ ਜਿਹੜੇ ਕੋਈ ਸਿੱਖ ਬੇਦਾਵਾ ਲਿਖ ਕੇ ਦੇ ਗਏ ਸਨ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਮਾਝੇ ਦੇ ਮਝੈਲ ਸਿੰਘ ਭਾਈ ਮਹਾਂ ਸਿੰਘ ਜੀ, ਮਾਈ ਭਾਗ ਕੌਰ ਜੀ, ਇਹਨਾਂ ਗੁਰੂ ਕੇ ਸਿੱਖਾਂ ਨੇ ਮੁਕਤਸਰ ਸਾਹਿਬ ਜਾ ਕੇ ਵਜੀਦ ਖਾਂ ਦੀਆਂ ਫੌਜਾਂ ਨੂੰ ਭਾਜੜਾਂ ਪਾਈਆਂ। ਵਜੀਦ ਖਾਂ ਇਹ ਆਖਰੀ ਜੰਗ ਵਿੱਚ ਹਾਰ ਗਿਆ ਤੇ ਭਾਈ ਮਹਾਂ ਸਿੰਘ ਜੀ ਨੂੰ ਆਖਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ? ਉਹਨਾਂ ਆਖਿਆ, ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ, ਜੇ ਤਰੁੱਠੇ ਹੋ ਤੇ ਆਹ ਬੇਦਾਵਾ ਜਿਹੜਾ ਆਪ ਜੀ ਨੂੰ ਦੇ ਕੇ ਗਏ ਸਨ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਜੀ, ਜੀ। ਮਹਾਰਾਜ ਕਿਰਪਾ ਕਰੋ, ਇਹ ਬੇਦਾਵੇ ਵਾਲਾ ਕਾਗਜ਼ ਪਾੜ ਦਿਓ। ਜੀ। ਗੁਰੂ ਸਾਹਿਬ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਕੱਢ ਕੇ ਉਹਨੂੰ ਹਵਾ 'ਚ ਹਿਲਾ ਕੇ ਉਹਦੇ ਟੁਕੜੇ ਟੁਕੜੇ ਕਰਕੇ ਖਿਲਾਰ ਦਿੱਤਾ ਤੇ ਆਖਿਆ, ਧੰਨ ਖਾਲਸਾ, ਧੰਨ ਤੇਰੀ ਸਿੱਖੀ। ਇਹ ਮਹਾਰਾਜ ਜੀ ਨੇ ਬਚਨ ਕੀਤੇ, ਟੂਟੀ ਗੰਢਣਹਾਰ ਗੋਪਾਲ, ਉਹ ਹੈ ਤੇ ਅਕਾਲ ਪੁਰਖ ਪਰਮਾਤਮਾ, ਪਰ ਭਾਈ ਮਹਾਂ ਸਿੰਘਾ, ਤੂੰ ਵੀ ਮਦਦਗਾਰ ਬਣਿਆ। ਜਿਵੇਂ ਮਾਲਵੇ ਦੀ ਸਿੱਖੀ ਨੂੰ ਭਾਈ ਦਾਨ ਸਿੰਘ ਜੀ ਨੇ ਰੱਖਿਆ, ਉਹਨੇ ਆਖਿਆ ਸੀ ਮੈਨੂੰ ਤਨਖਾਹਾਂ ਨਹੀਂ, ਗੁਰੂ ਦੀ ਸਿੱਖੀ ਚਾਹੀਦੀ ਆ। ਤਿਵੇਂ ਭਾਈ ਮਹਾਂ ਸਿੰਘ ਜੀ, ਤੁਸੀਂ ਬਹੁਤ ਵੱਡੀ ਸਿੱਖੀ ਦੀ ਕਮਾਈ ਕੀਤੀ ਆ। ਟੁੱਟੇ ਹੋਏ ਭਰਾਵਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜ ਦਿੱਤਾ। ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉੱਥੇ ਜਿਹੜੇ ਬੇਦਾਵਾ ਲਿਖ ਕੇ ਦੇ ਗਏ ਸਨ, ਉਹਨਾਂ ਦੀ ਟੁੱਟੀ ਗੰਢੀ ਉਹਨਾਂ ਨੂੰ ਆਪਣੇ ਨਾਲ ਜੋੜ ਲਿਆ। ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਟੁੱਟੀ ਗੰਢੀ ਦਸ਼ਮੇਸ਼ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕਰਕੇ ਆਖਿਆ, ਇਹ ਮੇਰਾ 5000 ਆ, ਇਹ ਮੇਰਾ 10,000 ਆ, ਇਹ ਮੇਰਾ 20,000 ਆ। ਇਹ ਬਖਸ਼ਿਸ਼ਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮੁਕਤਸਰ ਸਾਹਿਬ ਦੀ ਧਰਤੀ ਨੂੰ ਭਾਗ ਲਾਏ ਤੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ। ਉਹਨਾਂ 40 ਮੁਕਤਿਆਂ ਦੀ ਸ਼ਹੀਦੀ ਯਾਦ ਨੂੰ ਮੁੱਖ ਰੱਖਦਿਆਂ ਤਰਨਤਾਰਨ ਦੇ ਨਜ਼ਦੀਕ ਪਿੰਡ ਕੱਕਾ ਕੰਡਿਆਲਾ ਵਿਖੇ ਸਾਰੇ ਨਗਰ ਦੀ ਸੰਗਤ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾ ਕੇ ਤੇ ਸਾਰੇ ਨਗਰ ਦੀ ਪਰਿਕਰਮਾ ਕੀਤੀ ਜਾਂਦੀ ਹੈ। ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹ ਮੈਸੇਜ, ਇਹ ਸੁਨੇਹਾ ਕਿ ਭਾਈ ਉਹ ਤੇ 40 ਸਿੰਘ ਮੁਕਤ ਹੋ ਗਏ ਤੇ ਅਸੀਂ ਵੀ ਕਿਤੇ ਗੁਰੂ ਮਹਾਰਾਜ ਜੀ ਦੀ ਰਹਿਤ ਮਰਿਆਦਾ ਤੋਂ ਪਾਸੇ ਜਾ ਕੇ ਕਿਤੇ ਅਸੀਂ ਬੇਦਾਵਾ ਤੇ ਨਹੀਂ ਦਿੱਤਾ। ਜੀ। ਤੋ ਇਹ ਅੱਜ ਵੱਡੀ ਗਿਣਤੀ ਵਿੱਚ ਤੇ ਪਿੰਡ ਦੇ ਨੌਜਵਾਨ ਤੇ ਸਾਰੀਆਂ ਸੰਗਤਾਂ ਇਕੱਤਰ ਹੋਈਆਂ। ਇੱਕ ਛੋਟੇ ਬੱਚੇ ਨੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਉਹਨੇ ਸੱਜ ਕੇ ਦਰਸਾਇਆ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਿੱਖੀ ਪਿਆਰੀ ਆ। 40 ਮੁਕਤਿਆਂ ਦੇ ਚਰਨਾਂ ਦੇ ਨਾਲ ਪਿਆਰ ਕਰਦੇ ਆ। ਜਿਹੜੇ ਬੱਚੇ ਆ, ਨੌਜਵਾਨ ਕੇਸ ਰੱਖ ਰਹੇ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਪ੍ਰਣ ਕਰ ਰਹੇ ਆ, ਲੰਗਰ ਲਾ ਕੇ ਸਾਰੀ ਸੰਗਤ ਮਾਈ ਭਾਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਉਹਨਾਂ ਦੇ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਸੰਗਤਾਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਇਹ ਦਸਵੇਂ ਪਾਤਸ਼ਾਹ ਜੀ ਦੀ ਬਹੁਤ ਵੱਡੀ ਬਖਸ਼ਿਸ਼ ਆ। ਭਾਈ ਮਹਾ ਸਿੰਘ ਜੀ, ਮਾਈ ਭਾਗ ਕੌਰ ਜੀ ਝਬਾਲ, ਜਿਹੜੀ ਸਾਡੀਆਂ ਮਾਈਆਂ ਬੀਬੀਆਂ ਨੂੰ ਪ੍ਰੇਰਨਾ ਕਰਕੇ ਸਾਡੇ ਭਰਾਵਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜਿਆ। ਅੱਜ ਸਾਰਾ ਦਿਨ ਉਹਨਾਂ ਦਾ ਇਤਿਹਾਸ ਪਿੰਡ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਰੀ ਸੰਗਤ ਨੂੰ ਸੁਣਾਇਆ ਗਿਆ। ਨਾਲ ਨਾਲ ਗੁਰੂ ਕੇ ਲੰਗਰ ਵੀ ਚਲਾਏ ਗਏ ਤੇ ਸਾਰੇ ਪਿੰਡ ਦੀ ਸੰਗਤ, ਜਿੰਨੀ ਵੀ ਪਿੰਡ ਦੀ ਸੰਗਤ ਆ, ਕਿਉਂਕਿ ਇੱਥੇ ਕਾਫੀ ਈਸਾਈ ਭਾਈਚਾਰਾ ਵੀ ਆ, ਉਹ ਵੀ ਨਾਲ ਸ਼ਾਮਲ ਹੋ ਕੇ ਉਹਨਾਂ ਸਾਰਿਆਂ ਨੇ ਵੀ ਸੰਗਤ ਦੀ ਸੇਵਾ ਕੀਤੀ ਆ, ਸੰਗਤ ਨੂੰ ਜੀ ਆਇਆਂ ਆਖਿਆ। ਤੋ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਧੜੇਬੰਦੀਆਂ ਖਤਮ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਤਿਹਾਸ ਨਾਲ ਸੰਗਤ ਤੇ ਨੌਜਵਾਨ ਮਾਈ ਭਾਈ ਜੁੜੇ ਆ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਹੀ ਉਹਨਾਂ ਨੇ ਸੇਵਾ ਲਈ ਆ। ਮਹਾਰਾਜ ਜੀ ਨੂੰ ਆਖਿਆ ਸੀ ਮਹਾ ਸਿੰਘ ਜੀ ਨੇ, ਪਾੜ ਦੇ ਦਾਤਾ ਬੇਦਾਵਾ ਪਾੜ ਦੇ, ਨਿਦਾਨ ਸਾਂ ਇਨਸਾਨ ਸਾਂ, ਨਾ ਤੇਰੇ ਵਾਂਗੂ ਪ੍ਰੀਤਮਾ ਬਲਵਾਨ ਸਾਂ। ਭੁੱਲਾਂ ਕਰਾਵੇਂ ਆਪ ਵੀ, ਬਖਸ਼ਾਵਦਾ ਵੀ ਆਪ ਏ, ਵਾਹ ਵਾਹ ਅਨੂਠਾ ਬਾਪ ਏ, ਵਾਹ ਵਾਹ ਅਨੋਖਾ ਬਾਪ ਏ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਵੇਂ 40 ਮੁਕਤਿਆਂ ਨੂੰ ਆਪਣੇ ਲੜ ਲਾਇਆ, ਜਨਮ ਮਰਨ ਤੋਂ ਰਹਿਤ ਹੋ ਗਏ, ਬੰਧਨਾਂ ਤੋਂ ਆਜ਼ਾਦ ਹੋ ਗਏ।
ਅੱਜ ਉਹਨਾਂ ਦੇ ਇਹ ਸ਼ਹੀਦੀ ਦਿਹਾੜੇ ਮਨਾ ਕੇ ਤੇ ਗੁਰੂ ਕੀਆਂ ਸਿੱਖ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਧੀਆਂ ਤੇ ਪੁੱਤਰ ਸੱਜ ਰਹੇ ਆ। ਇਹ ਗੁਰੂ ਸਾਹਿਬ ਜੀ ਦੀ ਵੱਡੀ ਬਖਸ਼ਿਸ਼ ਆ। ਸਾਰੇ ਨਗਰ ਤੋਂ ਮਹਾਰਾਜ ਜੀ ਨੇ ਆਪ ਇਹ ਸੇਵਾ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਉਹ 40 ਮੁਕਤੇ, ਜਿਨ੍ਹਾਂ ਨੇ ਖਿਦਰਾਣੇ ਦੀ ਢਾਬ, ਜਿਹਨੂੰ ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ, ਉਸ ਸਥਾਨ ਉੱਤੇ ਜਿਹੜੇ ਕੋਈ ਸਿੱਖ ਬੇਦਾਵਾ ਲਿਖ ਕੇ ਦੇ ਗਏ ਸਨ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਮਾਝੇ ਦੇ ਮਝੈਲ ਸਿੰਘ ਭਾਈ ਮਹਾਂ ਸਿੰਘ ਜੀ, ਮਾਈ ਭਾਗ ਕੌਰ ਜੀ, ਇਹਨਾਂ ਗੁਰੂ ਕੇ ਸਿੱਖਾਂ ਨੇ ਮੁਕਤਸਰ ਸਾਹਿਬ ਜਾ ਕੇ ਵਜੀਦ ਖਾਂ ਦੀਆਂ ਫੌਜਾਂ ਨੂੰ ਭਾਜੜਾਂ ਪਾਈਆਂ। ਵਜੀਦ ਖਾਂ ਇਹ ਆਖਰੀ ਜੰਗ ਵਿੱਚ ਹਾਰ ਗਿਆ ਤੇ ਭਾਈ ਮਹਾਂ ਸਿੰਘ ਜੀ ਨੂੰ ਆਖਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ? ਉਹਨਾਂ ਆਖਿਆ, ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ, ਜੇ ਤਰੁੱਠੇ ਹੋ ਤੇ ਆਹ ਬੇਦਾਵਾ ਜਿਹੜਾ ਆਪ ਜੀ ਨੂੰ ਦੇ ਕੇ ਗਏ ਸਨ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਜੀ, ਜੀ। ਮਹਾਰਾਜ ਕਿਰਪਾ ਕਰੋ, ਇਹ ਬੇਦਾਵੇ ਵਾਲਾ ਕਾਗਜ਼ ਪਾੜ ਦਿਓ। ਜੀ। ਗੁਰੂ ਸਾਹਿਬ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਕੱਢ ਕੇ ਉਹਨੂੰ